ਨਮਸਕਾਰ ਜੀ ਵੈਲਕਮ ਸਮਾਣਾ ਟੂਡੇ ਨਿਊਜ਼ ਤਿਲਕ ਰਾਜ ਭੱਲਾ ਨੂੰ ਦਿੱਤੀ ਗਈ ਅੰਤਮ ਸ਼ਰਧਾਂਜਲੀ ਪਿਛਲੇ ਦਿਨ ਤਿਲਕ ਰਾਜ ਭੱਲਾ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪ੍ਰਭੂ ਚਰਨਾ ਵਿੱਚ ਜਾ ਵਿਰਾਜੇ ਸਨ ਜਿਨ੍ਹਾਂ ਦੀ ਅੰਤਿਮ ਸ਼ਰਧਾਂਜਲੀ ਅੱਜ ਅਗਰਵਾਲ ਧਰਮਸ਼ਾਲਾ ਵਿਖੇ ਵਿਦਵਾਨ ਪੰਡਿਤਾ ਵੱਲੋਂ ਗੁਰੂਨ ਪੁਰਾਨ ਜੀ ਦਾ ਪਾਠ ਕਰਕੇ ਦਿੱਤੀ ਗਈ ਇਸ ਮੌਕੇ ਸਾਬਕਾ ਵਿਦੇਸ਼ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਸੁਰਿੰਦਰ ਸਿੰਘ ਖੇੜਕੀ ਅਸ਼ਵਨੀ ਗੁਪਤਾ ਵਿਨੋਦ ਸਿੰਘਲਾ ਉਹ ਸ਼ੌਂਕ ਮੋਦਗਿਲ ਤੋਂ ਇਲਾਵਾ ਸ਼ਹਿਰ ਦੇ ਪਤਵੰਤੇ ਹਾਜ਼ਰ ਸਨ ਤਿਲਕ ਰਾਜ ਭੱਲਾ ਆਪਣੇ ਪਿੱਛੇ ਦੋ ਪੁੱਤਰ ਲਲਿਤ ਭੱਲਾ ਪ੍ਰਦਮਨ ਭੱਲਾ ਨੂੰ ਛੱਡ ਕੇ ਚਲੇ ਗਏ ਸਮਾਣਾ ਤੋਂ ਕਲਾਸ਼ ਸ਼ਰਮਾ ਨੂਰੀ ਬਾਂਸਲ ਦੀ ਰਿਪੋਰਟ

دونوں بیٹے لڈو جنوں پیار وال لڈو پہلے اور دمن پیری گدی یہاں کے ماتا جی سہاگ دیوی جی یہاں کے دکھ کے میں حصہ پان آئی ہے ہاں بہت ودیا پروار میں انہوں اپنا پروار سمجھتی ہوں انہوں نے ساتھ دیتا اور انہوں نے اپنے پتا جی کی بہت سیوا ضرور انہوں نے سرا دور پر